ਅਸੀਂ ਇੱਥੇ ਬਸ ਬਾਹਰ ਨਿਕਲ ਗਏ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਆਪਾਂ ਇੱਥੇ ਕਿਹਨੂੰ ਮਿਲਣਾ ਆ ਤੇ ਕਿਹਨਾਂ ਮੁੱਦਿਆਂ ਤੇ ਮਿਲਣਾ ਆ ਜੀ?
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ। ਅੱਜ ਜਿਹੜਾ ਅਸੀਂ ਡੁਪਲੀਕੇਟ ਦੁੱਧ ਕੈਮੀਕਲ ਵਾਲਾ ਜਿਹੜਾ ਆਮ ਹੀ ਡੇਅਰੀਆਂ ਵਾਲੇ ਬਣਾ ਬਣਾ ਕੇ ਔਰ ਸ਼ਹਿਰਾਂ ਦੇ ਵਿੱਚ ਸਪਲਾਈ ਕਰ ਰਹੇ ਨੇ, ਜਿਹਦੇ ਨਾਲ ਕੈਂਸਰ ਦੀ ਬਿਮਾਰੀ ਤੇ ਹੋਰ ਬਿਮਾਰੀਆਂ, ਲੀਵਰ ਦੀਆਂ ਬਿਮਾਰੀਆਂ, ਫੈਟੀ ਲੀਵਰ ਦੀਆਂ ਬਿਮਾਰੀਆਂ ਬਹੁਤ ਜ਼ਿਆਦੀਆਂ ਵੱਧ ਚੁੱਕੀਆਂ ਨੇ। ਉਹਨਾਂ ਦੇ ਸਬੰਧ ਦੇ ਵਿੱਚ ਅਸੀਂ ਇੱਕ ਸਿਵਲ ਸਰਜਨ ਨੂੰ ਐਪਲੀਕੇਸ਼ਨ ਦਿੱਤੀ ਸੀ ਕਾਫੀ ਦਿਨ ਪਹਿਲਾਂ, ਇੱਕ ਮਹੀਨਾ ਪਹਿਲਾਂ, ਲੇਕਿਨ ਉਹਨਾਂ ਨੇ ਪੂਰਾ ਪ੍ਰੋਪਰ ਲੋਕਾਂ ਨੂੰ ਇਨਸਾਫ ਨਾ ਦੇਣ ਦਾ ਸੋਚਿਆ ਸੀ ਵੀ ਸ਼ਾਇਦ ਚੁੱਪ ਕਰ ਜਾਣਗੇ। ਉਹਦੇ ਸਬੰਧ ਵਿੱਚ ਪਿਛਲੇ ਦਿਨੀ ਅਸੀਂ ਏਡੀਸੀ ਮੈਡਮ ਨਾਲ ਗੱਲ ਕਰਕੇ ਗਏ ਸੀਗੇ ਔਰ ਉਹਨਾਂ ਨੇ ਸਾਨੂੰ ਅੱਜ ਬੁਲਾਇਆ ਸੀਗਾ ਔਰ ਸਿਵਲ ਸਰਜਨ ਡਿਪਾਰਟਮੈਂਟ ਦੇ ਨਾਲ ਸਾਡੀ ਮੁਲਾਕਾਤ ਕਰਾਈ ਔਰ ਉਸ ਦੇ ਵਿੱਚ ਜਿਹੜਾ ਸੀਗਾ ਆਪਾਂ ਅੱਜ ਉਹਨਾਂ ਨੂੰ ਮਿਲੇ ਔਰ ਉਹਨਾਂ ਨਾਲ ਡਿਸਕਸ ਕੀਤੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਦੱਸਿਆ ਵੀ ਇੱਥੇ ਇੱਥੇ ਜਿਹੜਾ ਡੁਪਲੀਕੇਟ ਦੁੱਧ ਬਣਦਾ ਆ ਔਰ ਉਹਦੇ ਉੱਤੇ ਜਿਹੜੀ ਕਾਰਵਾਈ ਕੀਤੀ ਹੈ। ਦੂਜਾ ਸਾਡਾ ਸੀਗਾ ਜਿਵੇਂ ਮੰਡੀਆਂ ਦੇ ਵਿੱਚ ਆੜ੍ਹਤੀਏ ਲੁੱਟ ਕਰ ਰਹੇ ਨੇ ਜ਼ਿਮੀਂਦਾਰਾਂ ਦੀ ਔਰ ਛੁੱਟੀਆਂ ਜਿਹੜੀਆਂ ਕਰਕੇ, ਕਿਉਂਕਿ ਇੱਕ ਦਿਨ ਛੁੱਟੀ ਹੋ ਜਾਂਦੀ ਆ ਔਰ ਤਿੰਨ ਦਿਨ ਮੁੜ ਕੇ ਜਿਹੜਾ ਰੇਟ ਘਟ ਜਾਂਦਾ, ਇਸ ਕਰਕੇ ਉਹ ਵੀ ਸਾਡਾ ਜਿਹੜਾ ਮੁੱਦਾ ਸੀ ਉਹ ਵੀ ਅਸੀਂ ਏਡੀਸੀ ਸਾਹਿਬ ਦੇ ਧਿਆਨ 'ਚ ਲਿਆਂਦਾ ਔਰ ਲਿਖਤੀ ਦਰਖਾਸਤ ਦਿੱਤੀ। ਔਰ ਇੱਕ ਤੀਸਰੀ ਸਾਡੀ ਦਰਖਾਸਤ ਸੀਗੀ, ਜਿਵੇਂ ਸਿਲੰਡਰਾਂ ਦੇ ਉੱਤੇ ਪਿਛਲੇ ਲੰਮੇ ਸਮੇਂ ਤੋਂ ਤਾਂ ਅਸੀਂ ਕੰਮ ਕਰ ਰਹੇ ਔਰ ਥਾਂ ਥਾਂ ਤੇ ਜਿਹੜੇ ਸਿਲੰਡਰ ਫੜੇ ਗਏ ਔਰ ਉਹਨਾਂ ਦੀ ਕੀ ਕਾਰਵਾਈ ਕੀਤੀ ਆ, ਉਹਦੇ ਵਾਸਤੇ ਵੀ ਅਸੀਂ ਇੱਕ ਐਪਲੀਕੇਸ਼ਨ ਲਿਖ ਕੇ ਦਿੱਤੀ ਵੀ ਉਹਦਾ ਵੀ ਸਾਨੂੰ ਦੱਸਿਆ ਜਾਵੇ ਕਿ ਜਿੰਨੇ ਏਜੰਸੀਆਂ ਅਸੀਂ ਫੜੀਆਂ ਉਹਨਾਂ ਦੇ ਕੀ ਕਾਰਵਾਈ ਕੀਤੀ ਗਈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਆਪਾਂ ਉਹਦੇ ਵਿੱਚ ਲਿਖਿਆ ਸੀ ਕਿ ਜਿਹੜਾ ਅਸੀਂ ਸਿਲੰਡਰਾਂ ਦੇ ਜਿਹੜਾ ਰੇਟ ਕਰਨੀ ਆ ਔਰ ਜਿਹੜੇ ਡਿਲੀਵਰੀ ਮੈਨ ਇਹਨਾਂ ਨੂੰ ਚੈੱਕ ਕਰਨਾ ਔਰ ਮੌਕਿਆਂ ਦੇ ਉੱਤੇ ਨਾਲ ਪੁਲਿਸ ਪ੍ਰਸ਼ਾਸਨ ਹੋਣਾ ਚਾਹੀਦਾ, ਨਾਲ ਨਾਪਤੋਲ ਵਿਭਾਗ ਤੇ ਫੂਡ ਸਪਲਾਈ ਮਹਿਕਮਾ ਨਾਲ ਹੋਣਾ ਚਾਹੀਦਾ। ਸਾਡੀ ਜਿਹੜੀ ਟੀਮ ਆ ਉਹ ਨਾਲ ਹੋਏਗੀ। ਅਸੀਂ ਜਿਹੜਾ ਜੁਆਇੰਟ ਆਪਰੇਸ਼ਨ ਕਰਕੇ ਇਹਨੂੰ ਜਿਹੜਾ ਪੰਜਾਬ ਦੇ ਅੰਮ੍ਰਿਤਸਰ ਦੇ ਵਿੱਚੋਂ, ਯਾਨੀ ਕਿ ਪੂਰੇ ਪੰਜਾਬ ਦੇ ਵਿੱਚੋਂ ਕੋਸ਼ਿਸ਼ ਕਰਾਂਗੇ। ਅੱਜ ਅੰਮ੍ਰਿਤਸਰ ਦੇ ਜਿਹੜੇ ਡਿਪਾਰਟਮੈਂਟ ਨੂੰ ਮਿਲੇ ਔਰ ਇਹਨਾਂ ਕੋਲ ਉਮੀਦ ਕਰਤੀ ਕਿ ਇਹ ਜਿਹੜਾ ਇਹਦੇ ਉੱਤੇ ਪੂਰਨ ਤੌਰ ਦੇ ਉੱਤੇ ਜਿਹੜਾ ਇਹ ਸਾਨੂੰ ਇਨਸਾਫ ਦਿਵਾਉਣਗੇ। ਇਸ ਕਰਕੇ ਏਡੀਸੀ ਮੈਡਮ ਨੇ ਕੁਝ ਦਿਨਾਂ ਦੇ ਵਿੱਚ ਆਖਿਆ ਵੀ ਇਹ ਜਿਹੜੇ ਜਿਹੜੇ ਤੁਸੀਂ ਮੁੱਦੇ ਲੈ ਕੇ ਆਏ ਹੋ ਤੁਹਾਡੀ ਜਥੇਬੰਦੀ, ਇਹ ਸਾਰਿਆਂ ਮੁੱਦਿਆਂ ਦਾ ਜਿਹੜਾ ਹੱਲ ਆ ਉਹ ਮੈਂ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਕਰ ਦੂੰਗੀ। ਇਸ ਕਰਕੇ ਜਿਹੜਾ ਅੱਜ ਦਾ ਸਾਡਾ ਇਹ ਮਸਲਾ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਸਰਦਾਰ ਬਚਿੱਤਰ ਸਿੰਘ ਜੀ ਕੋਟਲਾ ਆ, ਆਪਣੀ ਰਾਖੀ ਆਪ ਕਰੋ, ਸਰਕਾਰਾਂ ਤੋਂ ਨਾ ਝਾਕ ਕਰੋ ਦੀ ਮੁਹਿੰਮ ਨੂੰ ਹੋਰ ਵਾਧਾ ਦਿੰਦੇ ਹੋਏ ਅੱਜ ਇੱਕ ਹੋਰ ਗੱਡੀ ਇੱਕ ਪਿੱਛੇ, ਜਿਵੇਂ ਤੁਸੀਂ ਦ੍ਰਿਸ਼ ਦੇਖਦੇ ਪਏ, ਗੱਡੀ ਦੇ ਦੋ ਸਿਲੰਡਰ ਘੱਟ ਨਿਕਲੇ।
ਕਿਹੜੀ ਗੈਸ ਏਜੰਸੀ? Nirmal gas agency, M M gas agency ਦੀ ਗੱਡੀਆਂ ਦੋ ਅੱਜ ਘੇਰੀਆਂ, ਜਿਨ੍ਹਾਂ ਚੋਂ ਇੱਕ ਐਮਐਮ ਦੇ ਦੋ ਸਿਲੰਡਰ ਘੱਟ ਆ। ਨਿਰਮਲ ਗੈਸ ਏਜੰਸੀ ਦਾ ਪਹਿਲਾ ਸਿਲੰਡਰ ਤੁੱਲ ਰਿਹਾ, ਵੇਖੋ ਕਿੰਨਾ ਘੱਟ ਨਿਕਲਦਾ।
ਅਠਾਈ ਕਿਲੋ ਜੇ ਇਹਦੇ ਲੱਗ ਚਾਗੇ, ਅਠਾਈ ਕਿਲੋ ਇਹਦੀ ਇੱਕ ਇਹ ਪਹਿਲਾ ਹੀ ਸਿਲੰਡਰ ਘੱਟ ਨਿਕਲਿਆ ਜੀ। ਸਰਦਾਰ ਬਚਿੱਤਰ ਸਿੰਘ ਜੀ ਕੋਟਲਾ ਆਪ ਸਿਲੰਡਰ ਤਲਾਉਂਦੇ ਹੋਏ ਆ, ਵੇਖ ਲਓ ਜੀ।
ਛੱਬੀ ਸੱਤ ਸੌ ਤਿੰਨ ਕਿਲੋ ਘੱਟ,
ਛੱਬੀ ਸੱਤ ਸੌ ਤਿੰਨ ਕਿਲੋ ਘੱਟ ਗੈਸ ਦੂਜੇ ਸਿਲੰਡਰ ਚੋਂ ਨਿਕਲੀ ਹੈ ਜੀ।
ਤਿੰਨ ਕਿਲੋ ਘੱਟ।
ਮੈਂ ਮਨਦੀਪ ਸਿੰਘ ਕਲੇਰ।